ਕਿ ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਕਿ ਨਜ਼ਰ ਲੱਗੀ ਹੈ ਪੰਜਾਬ ਨੂੰ, ਪ੍ਰਵਾਸੀ ਜ਼ਿੰਮੇਵਾਰ ਨੇ ਇਸ ਬਾਰੇ। ਫਿਰ ਪ੍ਰਵਾਸ ਹੈ ਕੀ? ਪ੍ਰਵਾਸੀ ਇਕੱਲੇ ਯੂਪੀ ਬਿਹਾਰ ਵਾਲੇ ਨੇ ਕਿ ਸਾਡੇ ਵਾਲੇ ਵੀ ਪ੍ਰਵਾਸ ਕਰਦੇ ਨੇ, ਉੱਧਰ ਜਾਂਦੇ ਨੇ?
ਸੋ ਪ੍ਰਵਾਸ ਰੋਟੀ ਰੋਜੀ ਦੀ ਤਲਾਸ਼ ਵਿੱਚ ਇਹ ਇੱਕ ਬਹੁਤ ਹੀ ਮਤਲਬ ਕਿ ਪੁਰਾਣਾ ਵਰਤਾਰਾ, ਇਸ ਨੂੰ ਰੋਕਿਆ ਨਹੀਂ ਜਾ ਸਕਦਾ।
ਜੇ ਪੰਜਾਬ ਦੇ ਸੰਦਰਭ 'ਚ ਆਪਾਂ ਗੱਲ ਕਰੀਏ, ਜਿਹੜਾ ਹੁਣੇ-ਹੁਣੇ ਵਾਪਰਿਆ, ਇੱਕ ਪਾਸੇ ਹੜ੍ਹਾਂ ਦੀ ਮਾਰ, ਪੈਰਲਲ ਘਟਨਾ ਵਾਪਰਦੀ ਹੈ ਹੁਸ਼ਿਆਰਪੁਰ ਦੇ ਵਿੱਚ, ਤੇ ਉਸ ਤੋਂ ਬਾਅਦ ਇੱਕਦਮ ਪਿੰਡਾਂ ਦੀਆਂ ਪੰਚਾਇਤਾਂ ਗੁਰੂ ਘਰਾਂ ਚੋਂ ਹੋਕੇ ਦੇ ਦਿੰਦੀਆਂ ਨੇ ਕਿ ਪ੍ਰਵਾਸੀਆਂ ਨੂੰ ਬਾਹਰ ਕਰ ਦਿੱਤਾ ਜਾਵੇ।
ਦੇਖੋ, ਪ੍ਰਵਾਸੀ ਹੁਣ ਪੰਜਾਬ ਦੇ ਜੀਵਨ ਦਾ ਇੱਕ ਵੱਡਾ ਹਿੱਸਾ ਬਣ ਚੁੱਕੇ ਨੇ, ਉਹਨਾਂ ਨੂੰ ਬਾਹਰ ਕਰਨ ਦੀ ਕੋਈ ਮੂਵਮੈਂਟ ਸਫਲ ਨਹੀਂ ਹੋਣੀ।
ਇਹ ਵਰਤਾਰਾ ਕਿਵੇਂ ਵਾਪਰਿਆ? ਜਿਵੇਂ ਆਸਟ੍ਰੇਲੀਆ ਦੇ ਵਿੱਚ ਨਸਲੀ ਹਮਲੇ ਹੋਏ ਸੀ, ਲੱਗਦਾ ਹੈ ਕਿ ਪੰਜਾਬੀ ਮਜ਼ਦੂਰ ਨੂੰ ਖਤਰਾ ਹੈ ਪ੍ਰਵਾਸੀ ਮਜ਼ਦੂਰ ਤੋਂ, ਜਾਂ ਕੋਈ ਇਹੋ ਜਿਹੀ ਸ਼ਕਤੀ ਹੈ ਜਿਹੜੀ ਪਿੱਛੇ ਕੰਮ ਕਰ ਰਹੀ ਹੈ ਕੋਈ?
ਹੈਪੀ ਜੀ, ਪਹਿਲੀ ਗੱਲ ਤਾਂ ਸਾਨੂੰ ਇਹ ਸਮਝਣੀ ਪਊਗੀ ਕਿ ਇਹ ਕੋਈ ਰਾਤੋਂ ਰਾਤ ਵਾਪਰਨ ਵਾਲੀ ਘਟਨਾ ਨਹੀਂ ਹੈ। ਇਹ ਬੀਜ ਇਹਦੇ ਕਾਫੀ ਦੇਰ ਤੋਂ ਪਏ ਹੁੰਦੇ ਨੇ। ਇਹੋ ਜਿਹੀਆਂ ਉਦਾਹਰਨਾਂ ਵੀ ਨੇ ਕਿ ਵਾਢੀ ਦੇ ਦਿਨਾਂ ਵਿੱਚ ਸਾਡੇ ਪਿੰਡਾਂ ਵਾਲੇ ਲੋਕ ਜਾਂਦੇ ਨੇ ਤੇ ਢੋਲ ਢਮੱਕੇ ਦੇ ਨਾਲ ਉਹਨਾਂ ਨੂੰ ਗੱਡੀਆਂ ਤੋਂ ਲੈ ਕੇ ਆਉਂਦੇ ਰਹੇ।
ਮਤਲਬ ਪੰਜਾਬੀਆਂ ਨੂੰ ਲੱਗਣ ਲੱਗ ਗਿਆ ਵੀ ਕਬਜ਼ਾ ਹੋ ਰਿਹਾ।
ਹੁਣ ਮਤਲਬ ਕਿ ਘਬਰਾਹਟ ਉਦੋਂ ਫੈਲੀ ਹੈਗੀ ਜਦੋਂ ਉਹ ਥੋੜ੍ਹੇ ਜਿਹੇ ਜ਼ਿਆਦਾ ਉਹਨਾਂ ਦੇ ਪੈਰ ਪਸਰਨ ਲੱਗ ਪਏ, ਉਹ ਘਰ ਬਣਾ ਗਏ, ਕੋਠੀਆਂ ਬਣਾ ਗਏ, ਕਿਉਂਕਿ ਖਾਸ ਤੌਰ ਤੇ ਪਲੰਬਿੰਗ ਦੇ ਉੱਪਰ, ਇਲੈਕਟ੍ਰੀਸ਼ੀਅਨ ਦੇ ਉੱਪਰ ਉਹਨਾਂ ਦਾ ਕਬਜ਼ਾ ਕਾਫੀ ਹੋਲਡ ਹੈ।
ਇਹਨੂੰ ਕਬਜ਼ਾ ਕਹਾਂ ਜਾਂ ਕੀਤੀ ਹੋਈ ਮਿਹਨਤ ਕਹਾਂਗੇ? ਮਤਲਬ ਇਹ ਤਾਂ ਸਾਡੇ ਪੰਜਾਬੀਆਂ ਨੇ ਵੀ ਜਾ ਕੇ ਬਾਹਰ ਕੀਤਾ।
ਭਈਏ ਭਜਾਓ ਮੂਵਮੈਂਟ ਸਹੀ ਨਹੀਂ ਹੈਗੀ। ਸਰਕਾਰਾਂ ਤੇ ਪ੍ਰੈਸ਼ਰ ਪਾਉਣਾ ਬਣਦਾ ਕਿ ਤੁਸੀਂ ਪੰਜਾਬ ਦੇ ਵਿੱਚ ਇਹੋ ਜਿਹੇ ਸਖਤ ਰੂਲ ਲਾਗੂ ਕਰੋ ਕਿ ਸਾਡੀ ਇੱਥੇ ਪਛਾਣ ਜਿਹੜੀ ਹੈ ਕਾਇਮ ਰਹਿ ਸਕੇ।
ਜਿਵੇਂ ਚੈੱਕ ਤਾਂ ਹੋਣਾ ਚਾਹੀਦਾ, ਜਿਵੇਂ ਤੁਸੀਂ ਕਹਿੰਦੇ ਚੈੱਕ ਹੋਣਾ ਚਾਹੀਦਾ, ਪਰ ਆਪਣੇ ਦੇਸ਼ ਦੇ ਲੋਕ ਜਿਵੇਂ ਕਹਿੰਦੇ ਕਿ ਦੁਨੀਆ ਭਰ ਦੇ ਮਜ਼ਦੂਰੋ ਇੱਕ ਹੋ ਜਾਓ, ਮਜ਼ਦੂਰ ਤਾਂ ਕਿਤੇ ਵੀ।
ਨਹੀਂ, ਇਹ ਤਾਂ ਐਵੇਂ ਕਾਮਰੇਡਾਂ ਦੀ ਮਜਬੂਰੀ ਹੈ ਨਾਰਾ ਮਾਰਨਾ, ਠੀਕ ਹੈ। ਕਾਮਰੇਡੀ ਸੋਚ ਹੈ ਇਹ, ਦੁਨੀਆ ਭਰ ਦੇ ਮਜ਼ਦੂਰੋ ਇੱਕ ਹੋ ਜਾਓ, ਇਹ ਉਹਨਾਂ ਦੀ ਮਜਬੂਰੀ ਹੈ। ਉਹਨਾਂ ਦਾ ਫਲਸਫਾ ਉਹਨਾਂ ਨੂੰ ਇਹੀ ਸਿਖਾਉਂਦਾ ਕਿ ਕਿਰਤੀ ਸਾਰੀ ਦੁਨੀਆ ਦੇ ਇੱਕ ਨੇ। ਇਸੇ ਕਰਕੇ ਤਾਂ ਜਿੰਨੇ ਖੱਬੇ ਪੱਖੀ ਹੈਗੇ, ਉਹ ਸੰਤ ਸਿੰਘ ਸੇਖੋਂ ਤਾਂ ਓਪਨਲੀ ਸੱਭਿਆਚਾਰ ਨੂੰ ਮਾੜੀ ਚੀਜ਼ ਸਮਝ ਕੇ ਚੱਲਦਾ ਸੀਗਾ, ਠੀਕ ਹੈ। ਉਹ ਨਹੀਂ ਸਮਝ ਸਕਦੇ ਸੱਭਿਆਚਾਰ, ਧਰਮ ਕਿੰਨੀਆਂ ਭਾਰਤ ਵਰਗੇ ਦੇਸ਼ਾਂ 'ਚ ਕਿੰਨੀਆਂ ਤਾਕਤਵਰ ਚੀਜ਼ਾਂ ਨੇ।
Rozana Times Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ Happy Bhagta. ਪ੍ਰਵਾਸੀਆਂ ਦਾ ਮੁੱਦਾ ਭਖਿਆ ਹੋਇਆ ਪੰਜਾਬ ਦੇ ਵਿੱਚ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕਰ ਦੇਣਾ। ਇਹ ਗੱਲ ਯਾਦ ਆਉਂਦੀ ਹੈ ਕਿ ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਕਿ ਨਜ਼ਰ ਲੱਗੀ ਹੈ ਪੰਜਾਬ ਨੂੰ, ਪ੍ਰਵਾਸੀ ਜ਼ਿੰਮੇਵਾਰ ਨੇ ਇਸ ਬਾਰੇ। ਇਸ ਬਾਰੇ ਚਰਚਾ ਕਰਨ ਲਈ ਸਾਡੇ ਨਾਲ ਨੇ ਪਾਲੀ ਭੁਪਿੰਦਰ। ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਹੈਪੀ ਜੀ ਤੁਹਾਡਾ।
ਪਾਲੀ ਜੀ, ਆਪਾਂ ਇੱਥੋਂ ਸ਼ੁਰੂਆਤ ਕਰ, ਪ੍ਰਵਾਸ ਹੈ ਕੀ? ਪ੍ਰਵਾਸੀ ਇਕੱਲੇ ਯੂਪੀ ਬਿਹਾਰ ਵਾਲੇ ਨੇ ਕਿ ਸਾਡੇ ਵਾਲੇ ਵੀ ਪ੍ਰਵਾਸ ਕਰਦੇ ਨੇ, ਉੱਧਰ ਜਾਂਦੇ ਨੇ?
ਨਹੀਂ ਹੈਪੀ ਜੀ, ਪ੍ਰਵਾਸ ਤਾਂ ਇੱਕ ਬਹੁਤ ਹੀ ਪੁਰਾਣਾ ਰੁਝਾਨ ਹੈ।
ਮਨੁੱਖੀ ਸਭਿਅਤਾ ਦੀ ਸ਼ੁਰੂਆਤ ਹੀ ਪ੍ਰਵਾਸ ਤੋਂ ਹੁੰਦੀ ਹੈ। ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਕੋਈ ਲੱਖ 1.5 ਲੱਖ ਸਾਲ ਪਹਿਲਾਂ ਦੱਖਣੀ ਅਫਰੀਕਾ ਤੋਂ ਜਿਹੜੇ ਹੋਮੋ ਸੇਪੀਅਨਸ ਸਨ, ਉਹਨਾਂ ਨੇ ਆਪਣਾ ਪ੍ਰਵਾਸ ਦਾ ਸਫ਼ਰ ਸ਼ੁਰੂ ਕੀਤਾ, ਕਿਉਂਕਿ ਦੱਖਣੀ ਅਫਰੀਕਾ ਦੇ ਵਿੱਚ ਉੱਥੇ ਲਾਈਫ ਬਹੁਤ ਹਾਰਡ ਸੀ, ਪਾਣੀ ਦੀ ਕਮੀ ਸੀ। ਤਾਂ ਉਹ ਪਾਣੀ ਦੀ ਕਮੀ ਦੀ ਪਾਣੀ ਦੀ ਤਲਾਸ਼ ਵਿੱਚ, ਭੋਜਨ ਦੀ ਤਲਾਸ਼ ਦੇ ਵਿੱਚ ਸਮੁੰਦਰ ਦੇ ਕੰਢਿਆਂ ਤੇ ਚਲਦੇ ਚਲਾਏ ਸਾਰੀ ਦੁਨੀਆ 'ਚ ਫੈਲ ਗਏ। ਤੇ ਅਸੀਂ ਮੰਨਿਆ ਜਾਂਦਾ ਕਿ ਅਸੀਂ ਉਹਨਾਂ ਪ੍ਰਵਾਸੀਆਂ ਦੀ ਔਲਾਦ ਹਾਂ।
ਜੀ।
ਵਾਰ-ਵਾਰ ਮਤਲਬ ਕਿ ਸਮੇਂ-ਸਮੇਂ ਤੇ ਇਹ ਪ੍ਰਵਾਸ ਹੁੰਦਾ ਆਇਆ। ਇੱਥੋਂ ਤੱਕ ਵੀ ਮੰਨਿਆ ਜਾਂਦਾ ਕਿ ਅਸੀਂ ਜਿਹੜੇ ਇਸ ਵੇਲੇ ਭਾਰਤ ਵਿੱਚ ਰਹਿਣ ਵਾਲੇ ਖਾਸ ਤੌਰ ਤੇ ਨਾਰਥ ਇੰਡੀਅਨ ਲੋਕ ਹਾਂ, ਅਸੀਂ ਉਹ ਇੱਥੋਂ ਦੇ ਵਾਸੀ ਨਹੀਂ ਹਾਂ, ਓਰੀਜਨਲ ਵਾਸੀ ਨਹੀਂ ਹਾਂ।
ਜੀ।
ਅਸੀਂ ਕੋਈ ਅੱਜ ਤੋਂ 5000 ਸਾਲ ਪਹਿਲਾਂ ਮਿਡਲ ਈਸਟ ਤੋਂ, ਉਸ ਰਸਤੇ ਤੋਂ ਯੂਰਪ ਤੋਂ ਆਏ, ਹੈ ਨਾ, ਕਿ ਅਸੀਂ ਸਾਰੇ ਯੂਰਪੀਅਨ ਹਾਂ ਤੇ ਅਸੀਂ ਮਿਡਲ ਈਸਟ ਦੇ ਰਸਤੇ ਘੁੰਮ ਫਿਰ ਕੇ ਇੱਥੇ ਪਹੁੰਚ ਗਏ ਤੇ ਇੱਥੇ ਆ ਕੇ ਵਸ ਗਏ ਅਸੀਂ 5000 ਸਾਲ ਪਹਿਲਾਂ। ਸੋ ਪ੍ਰਵਾਸ ਦੀ ਬਹੁਤ ਪੁਰਾਣੀ ਟੈਂਡੈਂਸੀ ਹੈ। ਸਾਡੇ ਵਿੱਚੋਂ ਕਿੰਨੇ ਲੋਕ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਕੈਨੇਡਾ ਗਏ, ਅੱਜ ਉਹ ਕੈਨੇਡਾ ਵਿੱਚ ਸਟੇਬਲ ਨੇ। ਫਿਰ ਅਮਰੀਕਾ ਗਏ, ਇੰਗਲੈਂਡ ਗਏ, ਕਿੰਨੇ ਲੋਕ ਉੱਥੇ ਉਹਨਾਂ ਦੇਸ਼ਾਂ ਦੇ ਵਿੱਚ ਅੱਜ ਵੈਲ ਸੈਟਲਡ ਨੇ। ਸੋ ਪ੍ਰਵਾਸ, ਸਾਰੀ ਦੁਨੀਆ ਪ੍ਰਵਾਸ ਕਰਦੀ ਹੈ। ਇੱਥੇ ਤੱਕ ਕਿ ਪੰਛੀ ਵੀ ਤੁਸੀਂ ਜਾਣਦੇ ਹੋ ਸਾਈਬੇਰੀਆ ਤੋਂ ਹਰ ਸਾਲ ਪ੍ਰਵਾਸ ਕਰਕੇ ਇੱਥੇ ਪਾਣੀ ਦੀ ਤਲਾਸ਼ ਵਿੱਚ ਆਉਂਦੇ ਨੇ, ਫਿਰ ਮੁੜ ਜਾਂਦੇ ਨੇ। ਸੋ ਪ੍ਰਵਾਸ, ਰੋਟੀ ਰੋਜੀ ਦੀ ਤਲਾਸ਼ ਵਿੱਚ ਇਹ ਇੱਕ ਬਹੁਤ ਹੀ ਮਤਲਬ ਕਿ ਪੁਰਾਣਾ ਵਰਤਾਰਾ, ਇਸ ਨੂੰ ਰੋਕਿਆ ਨਹੀਂ ਜਾ ਸਕਦਾ।
ਜੀ, ਪਰ ਜੇ ਪੰਜਾਬ ਦੇ ਸੰਦਰਭ 'ਚ ਆਪਾਂ ਗੱਲ ਕਰੀਏ, ਜਿਹੜਾ ਹੁਣੇ-ਹੁਣੇ ਵਾਪਰਿਆ, ਇੱਕ ਪਾਸੇ ਹੜ੍ਹਾਂ ਦੀ ਮਾਰ, ਪੈਰਲਲ ਘਟਨਾ ਵਾਪਰਦੀ ਹੈ ਹੁਸ਼ਿਆਰਪੁਰ ਦੇ ਵਿੱਚ, ਤੇ ਉਸ ਤੋਂ ਬਾਅਦ ਇੱਕਦਮ ਪਿੰਡਾਂ ਦੀਆਂ ਪੰਚਾਇਤਾਂ ਗੁਰੂ ਘਰਾਂ ਚੋਂ ਹੋਕੇ ਦੇ ਦਿੰਦੀਆਂ ਨੇ ਕਿ ਪ੍ਰਵਾਸੀਆਂ ਨੂੰ ਬਾਹਰ ਕਰ ਦਿੱਤਾ ਜਾਵੇ, ਇਹਨਾਂ ਦੇ ਪਛਾਣ ਪੱਤਰ ਲਏ ਜਾਣ, ਜੇ ਕਿਸੇ ਨੇ ਮੋਟਰ ਤੇ ਬਿਠਾਇਆ ਜਾਂ ਕਿਸੇ ਨੇ ਘਰੇ ਰੱਖਿਆ ਉਹ ਆਪ ਜ਼ਿੰਮੇਵਾਰ ਹੋਊਗਾ। ਇਹ ਵਰਤਾਰਾ ਕਿਵੇਂ ਵਾਪਰਿਆ? ਜਿਵੇਂ ਆਸਟ੍ਰੇਲੀਆ ਦੇ ਵਿੱਚ ਨਸਲੀ ਹਮਲੇ ਹੋਏ ਸੀ, ਲੱਗਦਾ ਹੈ ਕਿ ਪੰਜਾਬੀ ਮਜ਼ਦੂਰ ਨੂੰ ਖਤਰਾ ਹੈ ਪ੍ਰਵਾਸੀ ਮਜ਼ਦੂਰ ਤੋਂ, ਜਾਂ ਕੋਈ ਇਹੋ ਜਿਹੀ ਸ਼ਕਤੀ ਹੈ ਜਿਹੜੀ ਪਿੱਛੇ ਕੰਮ ਕਰ ਰਹੀ ਹੈ ਕੋਈ?
ਹੈਪੀ ਜੀ, ਪਹਿਲੀ ਗੱਲ ਤਾਂ ਸਾਨੂੰ ਇਹ ਸਮਝਣੀ ਪਊਗੀ ਕਿ ਇਹ ਕੋਈ ਰਾਤੋਂ ਰਾਤ ਵਾਪਰਨ ਵਾਲੀ ਘਟਨਾ ਨਹੀਂ ਹੈ। ਇਹ ਬੀਜ ਇਹਦੇ ਕਾਫੀ ਦੇਰ ਤੋਂ ਪਏ ਹੁੰਦੇ ਨੇ। ਪ੍ਰਵਾਸੀਆਂ ਦੇ ਖਿਲਾਫ ਹਰ ਸੱਭਿਆਚਾਰ ਦੇ ਵਿੱਚ ਥੋੜ੍ਹੀ ਥੋੜ੍ਹੀ ਦੇਰ ਗੁੱਸਾ ਅੰਦਰ ਜਮ੍ਹਾਂ ਹੁੰਦਾ ਰਹਿੰਦਾ ਤੇ ਇੱਕ ਦਿਨ ਫਟ ਪੈਂਦਾ। ਸ਼ੁਰੂਆਤ ਇੱਥੋਂ ਹੀ ਹੁੰਦੀ ਹੈ ਕਿ ਕੋਈ ਨਹੀਂ ਆ ਗਏ ਤਾਂ ਕੋਈ ਗੱਲ ਨਹੀਂ, ਸਾਡੇ ਕੰਮ ਦੇ ਹੈ। ਜਿਵੇਂ ਅਸੀਂ ਕੈਨੇਡਾ ਦੇ ਵਿੱਚ ਗਏ, ਸ਼ੁਰੂ ਸ਼ੁਰੂ 'ਚ ਅਸੀਂ ਉੱਥੋਂ ਦੀ ਲੇਬਰ ਸੀਗੇ, ਅਸੀਂ ਉਹਨਾਂ ਦੇ ਕੰਮ ਦੇ ਸੀਗੇ। ਅਸੀਂ ਇੰਗਲੈਂਡ ਗਏ, ਉਹਨਾਂ ਦੇ ਕੰਮ ਦੇ ਸੀਗੇ।
ਜੀ।
ਇਸੇ ਤਰੀਕੇ ਨਾਲ ਪ੍ਰਵਾਸੀ ਜਦੋਂ ਆਉਂਦੇ ਰਹੇ, ਸਾਡੀ ਲੋੜ ਸੀ ਤਾਂ ਅਸੀਂ ਉਹਨਾਂ ਦਾ welcome ਕੀਤਾ। ਈਵਨ ਇਹੋ ਜਿਹੀਆਂ ਉਦਾਹਰਨਾਂ ਵੀ ਨੇ ਕਿ ਵਾਢੀ ਦੇ ਦਿਨਾਂ ਵਿੱਚ ਸਾਡੇ ਪਿੰਡਾਂ ਵਾਲੇ ਲੋਕ ਜਾਂਦੇ ਨੇ ਤੇ ਢੋਲ ਢਮੱਕੇ ਦੇ ਨਾਲ ਉਹਨਾਂ ਨੂੰ ਗੱਡੀਆਂ ਤੋਂ ਲੈ ਕੇ ਆਉਂਦੇ ਰਹੇ, ਜਦੋਂ ਜੀਰੀ ਲਾਣੀ ਹੁੰਦੀ ਸੀ, ਹੈ ਨਾ।
ਜੀਰੀ ਲਾਉਣੀ ਹੁੰਦੀ ਸੀ।
ਤਾਂ ਇਹੋ ਜਿਹੀਆਂ ਸਾਡੇ ਕੋਲ ਉਦਾਹਰਨਾਂ ਵੀ ਨੇ, ਉਹ ਸਾਡੀ ਲੋੜ ਸਨ। ਹੌਲੀ ਹੌਲੀ ਕੀ ਹੁੰਦਾ ਕਿ ਫਿਰ ਜਿਹੜੇ ਪ੍ਰਵਾਸੀ ਹੁੰਦੇ ਨੇ, ਕਿਉਂਕਿ ਉਹ ਤਾਂ ਭੁੱਖਾਂ, ਉਹ ਤਾਂ ਰੋਟੀ ਰੋਜੀ ਦੀ ਤਲਾਸ਼ ਵਿੱਚ ਆਏ ਹੁੰਦੇ ਨੇ, ਉਹਨਾਂ ਕੋਲ ਦੂਜੀ ਆਪਸ਼ਨ ਹੀ ਕੋਈ ਨਹੀਂ ਹੁੰਦੀ, ਵਿਹਲੇ ਰਹਿ ਹੀ ਨਹੀਂ ਸਕਦੇ ਹੁੰਦੇ। ਔਰ ਪ੍ਰਵਾਸੀ ਜਿੱਥੇ ਵੀ ਜਾਂਦੇ ਨੇ ਰੱਜ ਕੇ ਮਿਹਨਤ ਕਰਦੇ ਨੇ।
ਇੱਥੇ ਪੂਰਬੀ ਲੇਬਰ ਜਿੰਨੀ ਆਈ, ਉਹਨਾਂ ਨੇ ਬਹੁਤ ਮਿਹਨਤ ਕੀਤੀ। ਸਾਡੇ ਪੰਜਾਬੀ ਕੈਨੇਡਾ, ਅਮਰੀਕਾ ਗਏ, ਉੱਥੇ ਉਹਨਾਂ ਨੇ ਬਹੁਤ ਮਿਹਨਤ ਕੀਤੀ, ਦਿਨ ਰਾਤ ਸ਼ਿਫਟਾਂ ਲਾਈਆਂ। ਤਾਂ ਪ੍ਰਵਾਸੀ ਜਿੱਥੇ ਜਾਂਦੇ ਨੇ ਬਹੁਤ ਮਿਹਨਤ ਕਰਦੇ ਨੇ ਤੇ ਥੋੜ੍ਹੀ ਦੇਰ ਵਿੱਚ ਉਹ ਉੱਥੇ ਸਟੇਬਲ ਹੋ ਜਾਂਦੇ ਨੇ।
ਜੀ।
ਹੁਣ ਪ੍ਰੋਬਲਮ ਸ਼ੁਰੂ ਹੁੰਦੀ ਹੈ, ਜਿਹੜੇ ਸਥਾਨਕ ਲੋਕ ਹੁੰਦੇ ਨੇ ਨਾ, ਹੁਣ ਉਹਨਾਂ ਨੂੰ ਵੇਖ ਵੇਖ ਕੇ ਖੁੰਦਕ ਖਾਣ ਲੱਗ ਪੈਂਦੇ ਨੇ।
ਜਦੋਂ ਸਟੈਬਲਿਸ਼ ਹੋ ਗਏ,
ਹਾਂ, ਜਦੋਂ ਉਹ ਸਟੇਬਲ ਹੋ ਜਾਂਦੇ ਨੇ। ਪੰਜਾਬ ਦੇ ਵਿੱਚ ਹੁਣ ਤੱਕ ਸਥਿਤੀ ਇਹ ਸੀ ਕਿ ਜਿਹੜੇ ਪ੍ਰਵਾਸੀ ਸੀ ਉਹ ਬਹੁਤ ਹੀ ਲੇਬਰ ਕਲਾਸ ਸੀਗੀ, ਰਿਕਸ਼ੇ ਚਲਾ ਲਏ, ਦਿਹਾੜੀਆਂ ਕਰ ਲਈਆਂ, ਇਹ ਛੋਟੇ-ਮੋਟੇ ਕੰਮ ਕਰਦੇ ਸੀ। ਸ਼ੁਰੂ ਸ਼ੁਰੂ ਵਿੱਚ ਇੱਥੋਂ ਦੀ ਲੇਬਰ ਕੋਲੋਂ ਕੰਮ ਗਿਆ, ਲੇਕਿਨ ਉਸ ਵੇਲੇ ਸਰਕਾਰਾਂ ਨੇ ਇੱਥੇ ਮਨਰੇਗਾ ਦੇ ਤਹਿਤ ਇੰਨਾ ਕੁਝ ਦਿੱਤਾ ਹੋਇਆ ਸੀ ਜਿਹੜੇ ਉਸ ਵੇਲੇ ਦੀ ਜਿਹੜੀ ਲੇਬਰ ਕਲਾਸ ਸੀਗੀ ਕਿ ਉਹਨਾਂ ਨੂੰ ਇਹ ਗੱਲ ਚੁਭੀ ਨਹੀਂ। ਹੁਣ ਉਹ ਪ੍ਰਵਾਸੀ ਥੋੜ੍ਹਾ ਜਿਹਾ ਉਤਾਂਹ ਉੱਠ ਕੇ ਛੋਟੀਆਂ ਰੇਹੜੀਆਂ, ਫਲਾਂ ਵਾਲੀਆਂ ਨਿੱਕੀਆਂ ਨਿੱਕੀਆਂ ਦੁਕਾਨਾਂ, ਉਸ ਲੈਵਲ ਤੇ ਪਹੁੰਚ ਗਏ। ਤਾਂ
ਮਤਲਬ ਪੰਜਾਬੀਆਂ ਨੂੰ ਲੱਗਣ ਲੱਗ ਗਿਆ ਵੀ ਕਬਜ਼ਾ ਹੋ ਰਿਹਾ।
ਹੁਣ ਮਤਲਬ ਕਿ ਘਬਰਾਹਟ ਉਦੋਂ ਫੈਲੀ ਹੈਗੀ ਜਦੋਂ ਉਹ ਥੋੜ੍ਹੇ ਜਿਹੇ ਜ਼ਿਆਦਾ ਉਹਨਾਂ ਦੇ ਪੈਰ ਪਸਰਨ ਲੱਗ ਪਏ, ਉਹ ਘਰ ਬਣਾ ਗਏ, ਕੋਠੀਆਂ ਬਣਾ ਗਏ ਔਰ ਇੱਥੋਂ ਦੇ ਕਾਫੀ ਸਾਰੇ ਬਿਜ਼ਨਸ ਦੇ ਉੱਪਰ ਕਬਜ਼ਾ ਕਰ ਗਏ, ਕਿਉਂਕਿ ਖਾਸ ਤੌਰ ਤੇ ਪਲੰਬਿੰਗ ਦੇ ਉੱਪਰ, ਇਲੈਕਟ੍ਰੀਸ਼ੀਅਨ ਦੇ ਉੱਪਰ ਉਹਨਾਂ ਦਾ ਕਬਜ਼ਾ ਕਾਫੀ ਹੋਲਡ ਹੈ, ਸਬਜ਼ੀਆਂ ਦੇ ਉੱਪਰ, ਫਲਾਂ ਦੇ ਉੱਪਰ ਉਹਨਾਂ ਦਾ ਹੋਲਡ ਬਣ ਗਿਆ।
ਇਹਨੂੰ ਕਬਜ਼ਾ ਕਹਾਂ ਜਾਂ ਕੀਤੀ ਹੋਈ ਮਿਹਨਤ ਕਹਾਂਗੇ? ਮਤਲਬ ਇਹ ਤਾਂ ਸਾਡੇ ਪੰਜਾਬੀਆਂ ਨੇ ਵੀ ਜਾ ਕੇ ਬਾਹਰ ਕੀਤਾ
ਹਾਂ, ਮੈਂ ਆਫ ਕੋਰਸ ਤੁਸੀਂ ਇਹ ਕਹਿ ਸਕਦੇ ਹੋ ਕਿ ਹੁਣ ਉਹਨਾਂ ਦੀ ਡੋਮੀਨੈਂਸ ਹੋ ਗਈ। ਆਪ ਮਿਹਨਤ ਨਾਲ ਹੀ ਬੰਦਾ ਇਸ ਲੈਵਲ ਤੇ ਪਹੁੰਚਦਾ, ਜੇ ਉਹ ਇੱਥੇ ਪਹੁੰਚੇ ਨੇ ਤਾਂ ਉਹਨਾਂ ਨੇ ਮਿਹਨਤ ਕੀਤੀ ਹੈ, ਇਸ 'ਚ ਕੋਈ ਦੋ ਰਾਏ
ਜੀ। ਜਿਵੇਂ ਮਤਲਬ ਜੇ ਪ੍ਰਵਾਸੀ ਮਜ਼ਦੂਰ ਬਾਹਰ ਕਰਤੇ ਮੰਨ ਲਓ ਆਉਣ ਵਾਲੇ ਦਿਨਾਂ 'ਚ, ਹਾਲਾਂਕਿ ਬਹੁਤ ਵੱਡੀ ਗੱਲ ਹੈ, ਉਹਦੇ ਨਾਲ ਆਰਥਿਕ ਢਾਂਚਾ ਡਾਵਾਂ ਡੋਲ ਉਲਝ ਨਹੀਂ ਜਾਊਗਾ ਜਿਹਦੇ ਉੱਤੇ, ਕਿਉਂਕਿ ਵਪਾਰ ਸਾਰਾ ਜਾਂ ਵਪਾਰੀਆਂ ਦਾ ਕੰਮ ਹੈ, ਬਹੁਤ ਸਾਰੀ ਲੇਬਰ ਜਿਹੜੀ ਪ੍ਰਵਾਸੀ ਹੈ ਕੰਮ ਕਰਦੀ ਹੈ ਵੱਡੀਆਂ ਫੈਕਟਰੀਆਂ 'ਚ
ਨਹੀਂ। ਨਹੀਂ ਨਹੀਂ ਨਹੀਂ, ਪ੍ਰਵਾਸੀ ਦੇਖੋ, ਪ੍ਰਵਾਸੀ ਹੁਣ ਪੰਜਾਬ ਦੇ ਜੀਵਨ ਦਾ ਇੱਕ ਵੱਡਾ ਹਿੱਸਾ ਬਣ ਚੁੱਕੇ ਨੇ, ਉਹਨਾਂ ਨੂੰ ਬਾਹਰ ਕਰਨ ਦੀ ਕੋਈ ਮੂਵਮੈਂਟ ਸਫਲ ਨਹੀਂ ਹੋਣੀ। ਠੀਕ ਹੈ, ਇਹ ਤਾਂ ਇੱਕ ਅਨਰੈਸਟ, ਪੋਲੀਟੀਕਲ ਅਨਰੈਸਟ ਕ੍ਰੀਏਟ ਕੀਤੀ ਜਾ ਰਹੀ ਹੈਗੀ, ਇਹਦੇ ਪਿੱਛੇ ਸਾਨੂੰ ਲੌਜਿਕ ਸਮਝ ਨਹੀਂ ਆਉਂਦਾ, ਕੋਈ ਕਾਰਨ ਸਮਝ ਨਹੀਂ ਆਉਂਦੇ। ਜਿਹੜੇ ਇੱਥੇ ਲੋਕ ਆ ਚੁੱਕੇ ਨੇ ਉਹਨਾਂ ਨੂੰ ਇੰਨਾ ਸੌਖਾ ਨਹੀਂ ਹੋਊਗਾ ਬਾਹਰ ਕੱਢਣਾ, ਨਾ ਹੀ ਉਹਨਾਂ ਨੂੰ ਕੱਢਣ ਦੀ ਲੋੜ ਹੈ। ਇਹ ਕੋਈ ਮੂਵਮੈਂਟ ਹੀ ਨਹੀਂ ਬਣਦੀ ਕਿ ਉਹਨਾਂ ਨੂੰ ਭਜਾਇਆ ਜਾਵੇ। ਹਰ ਇੱਕ ਦੇਸ਼ ਦੇ ਵਿੱਚ ਜਦੋਂ ਲੋਕ ਚਲੇ ਜਾਂਦੇ ਨੇ, ਆਸਟ੍ਰੇਲੀਆ ਵਾਲੇ ਜ਼ੋਰ ਲਾ ਲੈਣ, ਉਹ ਪੰਜਾਬੀਆਂ ਨੂੰ ਨਹੀਂ ਕੱਢ ਸਕਦੇ, ਇੰਗਲੈਂਡ ਵਾਲੇ ਰੌਲਾ ਪਾ ਲੈਣ, ਉਹ ਭਾਰਤੀਆਂ ਪਾਕਿਸਤਾਨੀਆਂ ਨੂੰ ਕੱਢ ਸਕਦੇ, ਕੈਨੇਡਾ ਵਾਲੇ ਜ਼ੋਰ ਲਾ ਲੈਣ, ਉਹ ਨਹੀਂ ਕੱਢ ਸਕਦੇ, ਕਿਉਂਕਿ ਲੋੜ ਬਣ ਚੁੱਕੇ ਆ।
ਜੀ।
ਠੀਕ ਹੈ, ਪ੍ਰਵਾਸੀ ਸਾਡੀ ਲੋੜ ਬਣ ਚੁੱਕੇ ਆ, ਅਸੀਂ ਦੂਜੇ ਦੇਸ਼ਾਂ ਦੇ ਵਿੱਚ ਲੋੜ ਬਣ ਚੁੱਕੇ ਆ। ਇਸ ਦੁਨੀਆ ਐਵੇਂ ਰੌਲਾ ਪੈਂਦੀ ਹੈ ਕਿ ਅਸੀਂ ਸੱਭਿਆਚਾਰ ਵਾਲੇ ਚਲਾਉਂਦੇ ਹਾਂ, ਪੋਲਿਟਿਕਸ ਚਲਾਉਂਦੀ ਹੈ, ਇਸ ਦੁਨੀਆ ਨੂੰ ਇਕਨੋਮਿਕਲ ਸੈਟਅਪ ਚਲਾਉਂਦਾ, ਤਾਂ ਉਹ ਸਾਡੀ ਇਕਨੋਮੀ ਦਾ ਹਿੱਸਾ ਨੇ। ਹੁਣ ਉਹ ਖੇਤੀ ਵੀ ਉਹਨਾਂ ਉੱਪਰ ਨਿਰਭਰ ਹੈ, ਸਾਡੀ ਇੰਡਸਟਰੀ ਵੀ ਉਹਨਾਂ ਉੱਪਰ ਨਿਰਭਰ ਹੈ। ਉਹਨਾਂ ਨੂੰ ਸਿੱਧੇ ਤਰੀਕੇ ਦੇ ਨਾਲ ਤੁਸੀਂ ਉਹਨਾਂ ਨੂੰ ਡਿਸਕਾਰਡ ਨਹੀਂ ਕਰ ਸਕਦੇ। ਇਹ ਤਾਂ ਐਵੇਂ ਮਤਲਬ ਕਿ ਪੋਲੀਟੀਕਲ ਅਨਰੈਸਟ ਹੈ, ਸਾਜ਼ਿਸ਼ਾਂ ਨੇ ਪੋਲੀਟੀਕਲ, ਇਹਦਾ ਰੌਲਾ ਸਾਰਾ।
ਮਤਲਬ ਸਾਜ਼ਿਸ਼ ਹੈ ਇਹਦੇ ਪਿੱਛੇ। ਆਮ ਲੋਕ ਤਾਂ ਮਤਲਬ ਬਰਗਲਾ ਲਏ ਜਾਂਦੇ ਨੇ ਵੀ ਇਹ ਵਿਚਾਰ ਕਿਵੇਂ ਆਉਂਦਾ ਹੈਗਾ, ਏਜੰਸੀਆਂ ਕੰਮ ਕਰਦੀਆਂ ਨੇ, ਮਤਲਬ ਵੀ ਇਹ ਕ੍ਰੀਏਟ ਕੀਤਾ ਜਾਵੇ ਵੀ ਯਾਰ ਹਾਂ ਇੱਕ ਧਿਰ ਦੂਜੀ ਧਿਰ ਦੇ ਖਿਲਾਫ ਖੜੀ ਕਰ ਦਿੱਤੀ ਜਾਵੇ ਆਉਣ ਵਾਲੀਆਂ ਚੋਣਾਂ ਨੂੰ ਦੇਖਦੇ ਹੋਏ।
ਹੈਪੀ ਜੀ, ਕਹਿਣ ਦੀ ਕੀ ਲੋੜ ਹੈ? 2015 ਤੋਂ ਪੋਲਰਾਈਜੇਸ਼ਨ ਦਾ ਫਾਇਦਾ ਕਿਹਨੂੰ ਮਿਲ ਰਿਹਾ? ਤੁਹਾਨੂੰ ਇਹ ਗੱਲ ਦੱਸਣ ਦੀ ਲੋੜ ਹੈ?
ਹੂੰ
ਇਹ ਪੋਲਰਾਈਜੇਸ਼ਨ ਹੈ। ਪਹਿਲਾਂ ਸਿੱਖਾਂ ਤੇ ਮਤਲਬ ਕਿ ਹਿੰਦੂਆਂ ਦੀ ਪੋਲਰਾਈਜੇਸ਼ਨ ਹੋ ਜਾਂਦੀ ਹੈ, ਕਦੇ ਮਤਲਬ ਕਿ ਸ਼ਹਿਰੀਆਂ ਤੇ ਪੇਂਡੂਆਂ ਦੀ ਹੋ ਜਾਂਦੀ ਹੈ, ਜਿਵੇਂ ਕਿ ਆਪ ਵਾਲਿਆਂ ਨੇ ਕਾਫੀ ਹੱਦ ਤੱਕ ਕਰਨ ਦੀ ਕੋਸ਼ਿਸ਼ ਕੀਤੀ। ਔਰ ਹੁਣ ਮਤਲਬ ਕਿ ਇਹ ਇੱਕ ਨਵੀਂ ਮਤਲਬ ਕਿ ਭਈਆ ਵਰਸਸ ਪੰਜਾਬੀ ਇੱਕ ਨਵੀਂ ਪੋਲਰਾਈਜੇਸ਼ਨ ਹੈ। ਇਹੋ ਜਿਹੀ ਪੋਲਰਾਈਜੇਸ਼ਨ ਦਾ ਪੰਜਾਬ ਨੂੰ ਨੁਕਸਾਨ ਹੀ ਹੋਣਾ, ਪੰਜਾਬੀਆਂ ਨੂੰ ਨੁਕਸਾਨ ਹੀ ਹੋਣਾ। ਅਸੀਂ ਇਹ ਨਹੀਂ ਭੁੱਲ ਸਕਦੇ ਕਿ ਸਾਡੇ ਕਿੰਨੇ ਪੰਜਾਬੀ ਬਿਹਾਰ ਦੇ ਵਿੱਚ, ਯੂਪੀ ਦੇ ਵਿੱਚ, ਮੁੰਬਈ ਦੇ ਵਿੱਚ, ਹੋਰ ਉੱਤਰਾਖੰਡ ਦੇ ਵਿੱਚ
ਬਹੁਤ ਸਾਰੇ ਕਾਰੋਬਾਰ ਨੇ। ਮੈਂ ਇਹੀ ਪੁੱਛਣਾ ਚਾਹੁੰਦਾ ਸੀ ਵੀ ਜਿਵੇਂ ਯੂਪੀ 'ਚ ਬਹੁਤ ਸਾਰੇ ਕਿਸਾਨਾਂ ਨੇ ਜ਼ਮੀਨਾਂ ਲਈਆਂ ਹੋਈਆਂ ਪੰਜਾਬੀਆਂ ਨੇ, ਇਹਦਾ ਅਸਰ ਤਾਂ ਹੋਊਗਾ ਨਾ, ਜੇ ਇੱਥੇ ਘਟਨਾ ਵਾਪਰ ਰਹੀ ਹੈ ਤਾਂ ਉੱਥੇ ਵੀ ਉਹ ਅਸਰ ਪਊਗਾ।
ਹਾਂ, 100% ਪਊਗਾ, ਰਿਐਕਸ਼ਨ ਹੁੰਦਾ। ਔਰ ਜਿਹੜੇ ਪੋਲੀਟੀਕਲ ਲੋਕ ਹੈਗੇ ਜਿਹੜੇ ਸਾਜ਼ਿਸ਼ਾਂ ਕਰਨੇ, ਉਹ ਚਾਹੁੰਦੇ ਹੀ ਇਹੀ ਹੈ ਕਿ ਇੱਥੇ ਦੋ ਚਾਰ ਬੰਦੇ ਮਾਰੇ ਜਾਣ, ਹੈ ਨਾ, ਸਾਡੇ ਲੋਕਲ ਇੱਥੇ ਜਾ ਕੇ ਉਹਨਾਂ ਨੂੰ ਕੁੱਟ ਦੇਣ, ਖਾਸ ਤੌਰ ਤੇ ਜਿਹੜੇ ਸਾਡੇ ਸਿੱਖ ਮੈਂਟੈਲਿਟੀ ਵਾਲੇ ਲੋਕ ਨੇ, ਤੇ ਬਾਹਰ ਫਿਰ ਸਿੱਖਾਂ ਦੇ ਖਿਲਾਫ ਮੋਮੈਂਟਮ ਕ੍ਰੀਏਟ ਕੀਤਾ ਜਾਵੇ। ਉਹਨਾਂ ਨੂੰ ਫਿਰ ਇੱਕ ਵਾਰੀ ਇਹ ਕਹਿਣ ਦਾ ਮੌਕਾ ਮਿਲੂਗਾ, ਦੇਖੋ ਜੀ ਜਿਹੜੇ ਸਿੱਖ ਨੇ ਉਹ ਅੱਤਵਾਦੀ ਨੇ, ਸਾਨੂੰ ਫਿਰ ਬਦਨਾਮ ਕਰਨ ਦਾ ਉਹਨਾਂ ਨੂੰ ਮੌਕਾ ਮਿਲ ਜਾਊਗਾ। ਸੋ ਮਤਲਬ ਕਿ ਇਹ ਟੋਟਲੀ ਇੱਕ ਪਲੈਨਡ ਗੇਮ।
ਫਿਰ ਸਾਡੇ ਲੋਕਾਂ ਨੂੰ ਸਮਝਣਾ ਕੀ ਚਾਹੀਦਾ ਹੈਗਾ, ਆਮ ਵਰਗ ਨੂੰ ਕਿਵੇਂ ਸਮਝਾਇਆ ਜਾਵੇ, ਕਿਉਂਕਿ ਇੱਕਦਮ ਹੀ ਮੂਵਮੈਂਟ ਖੜੀ ਹੋ ਜਾਂਦੀ ਹੈ, ਇੱਕਦਮ ਲਹਿਰ ਬਣ ਜਾਂਦੀ ਹੈ, ਲੋਕ ਤੁਰ ਪੈਂਦੇ ਨੇ ਭੀੜਾਂ ਦੀਆਂ ਭੀੜਾਂ।
ਦੇਖੋ, ਇਹਦੇ ਵਿੱਚ ਦੋ ਗੱਲਾਂ ਨੇ। ਜਿਹੜੇ ਲੋਕ ਭੀੜਾਂ ਦੀਆਂ ਭੀੜਾਂ ਬਣ ਰਹੇ ਨੇ, ਤੁਸੀਂ ਪਹਿਲੀ ਗੱਲ ਤਾਂ ਉਹਨਾਂ ਨੂੰ ਗਲਤ ਨਹੀਂ ਕਹਿ ਸਕਦੇ।
ਨਹੀਂ, ਬਿਲਕੁਲ ਹਾਂ
ਠੀਕ ਹੈ, ਉਹਨਾਂ ਦੀ ਕਈ ਕਈ ਲੈਵਲ ਤੱਕ ਉਹਨਾਂ ਦੀ ਚਿੰਤਾ ਜਾਇਜ਼ ਹੈ ਕਿ ਜਿਹੜੇ ਲੋਕ ਪ੍ਰਵਾਸੀ ਇੱਥੇ ਆਉਂਦੇ ਨੇ ਉਹਨਾਂ ਉੱਪਰ ਕੋਈ ਚੈੱਕ ਨਹੀਂ ਸੀਗਾ।
ਜੀ, ਚੈੱਕ ਨਹੀਂ ਸੀ, ਬਿਲਕੁਲ
ਠੀਕ ਹੈ, ਲੇਕਿਨ ਇਹਦੇ ਵਿੱਚ ਵੀ ਸਾਡੀਆਂ ਗਲਤੀਆਂ ਨੇ। ਉਹ ਇੱਧਰ ਆਏ, ਅਸੀਂ ਉਹਨਾਂ ਨੂੰ ਠਹਿਰਾਇਆ, ਇੱਥੇ ਘਰ ਦਿੱਤੇ, ਅਸੀਂ ਉਹਨਾਂ ਨੂੰ ਨਕਲੀ ਵੋਟਾਂ ਬਣਾ ਕੇ ਦਿੱਤੀਆਂ, ਜਾਲੀ ਆਧਾਰ ਕਾਰਡ ਬਣਾ ਕੇ ਦਿੱਤੇ, ਅਸੀਂ ਇਹ ਸਾਰੀਆਂ ਗਲਤੀਆਂ ਕੀਤੀਆਂ ਨੇ। ਹੁਣ ਕੀ ਹੈ ਕਿ ਜਦੋਂ ਉਹ ਇੱਕ ਡੋਮੀਨੈਂਸ ਨਜ਼ਰ ਆਉਣ ਲੱਗ ਪਈ ਉਹਨਾਂ ਦੀ ਕਿ ਹੁਣ ਸਾਡੇ ਸੱਭਿਆਚਾਰ ਨੂੰ ਖਤਰਾ ਹੈ, ਸਾਡੀ ਬੋਲੀ ਨੂੰ ਖਤਰਾ ਹੈ, ਸਾਡੀ ਪੱਗ ਨੂੰ ਖਤਰਾ ਹੈ, ਸਾਡੀ ਪਛਾਣ ਨੂੰ ਖਤਰਾ ਹੈ, ਤਾਂ ਹੁਣ ਦੇਖੋ ਜਿਹੜੀ ਘਬਰਾਹਟ ਹੈਗੀ ਪੰਜਾਬੀਆਂ ਦੇ ਵਿੱਚ, ਇਹਨੂੰ ਵੀ ਸਮਝਣਾ ਪਊਗਾ। ਤੁਸੀਂ ਇਸ ਨੂੰ ਐਵੇਂ ਫਾਲਤੂ ਕਹਿ ਕੇ, ਪੋਲੀਟੀਕਲ ਸਾਜ਼ਿਸ਼ ਕਹਿ ਕੇ ਵੀ ਡਿਸਕਾਰਡ ਜਮਾਂ ਨਹੀਂ ਕਰ ਸਕਦੇ। ਸਾਨੂੰ ਇਹ ਵੀ ਸਮਝਣਾ ਪਊਗਾ ਕਿ ਇਸ ਵੇਲੇ ਪੰਜਾਬੀ ਟੈਨਸ਼ਨ ਦੇ ਵਿੱਚ ਨੇ। ਠੀਕ ਹੈ, ਪੰਜਾਬੀਆਂ ਨੇ ਇਹ ਵੀ ਗੱਲ ਬਿਲਕੁਲ ਸਹੀ ਨਹੀਂ ਹੈ ਕਿ ਸਾਡੇ ਉੱਧਰ ਗਏ ਨੇ, ਅਸੀਂ ਇੱਧਰ ਆਏ ਨੇ। ਇਹ 100% ਕੰਪੈਰੀਜ਼ਨ ਸਹੀ ਵੀ ਨਹੀਂ ਹੈਗਾ, ਕਿਉਂਕਿ ਉੱਤਰਾਖੰਡ, ਗੁਜਰਾਤ, ਰਾਜਸਥਾਨ, ਹਿਮਾਚਲ ਪ੍ਰਦੇਸ਼, ਇਹ ਚਾਰ ਸਟੇਟਾਂ ਦਾ ਤਾਂ ਮੈਨੂੰ ਪਤਾ ਨਾ ਕਿ ਇੱਥੇ ਪ੍ਰਵਾਸੀਆਂ ਦੇ ਲਈ ਸਖਤ ਕਾਨੂੰਨ ਨੇ।
ਜੀ।
ਠੀਕ ਹੈ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਉੱਥੇ ਹੋਰ ਵੀ ਜਗ੍ਹਾ ਤੇ ਹੋਣਗੇ। ਹਰ ਇੱਕ ਦੇਸ਼ ਦਾ ਸੰਵਿਧਾਨ ਹਰੇਕ ਸਟੇਟ ਨੂੰ ਆਪਣਾ ਸੱਭਿਆਚਾਰ, ਆਪਣੀ ਬੋਲੀ, ਆਪਣੀ ਪਛਾਣ ਬਣਾਉਣ ਦੀ, ਬਚਾਉਣ ਦੀ ਇਜਾਜ਼ਤ ਦਿੰਦਾ।
ਜੀ।
ਤਾਂ ਇਹਦਾ ਮਤਲਬ ਹੋਰ ਵੀ ਸੂਬੇ ਨੇ ਇਹੋ ਜਿਹੇ ਨਿਯਮ ਬਣਾਏ ਹੋਣਗੇ ਜਿਹੜੇ ਸਾਨੂੰ ਹਜੇ ਪਤਾ ਨਹੀਂ। ਤਾਂ ਪੰਜਾਬੀ ਹੁਣ ਇਸ ਗੱਲੋਂ ਤਾਂ ਚਿੰਤਾ ਦੇ ਵਿੱਚ ਹੈ ਕਿ ਜਦੋਂ ਅਸੀਂ ਜਾਂਦੇ ਹਾਂ ਹਿਮਾਚਲ ਦੇ ਵਿੱਚ ਜਗ੍ਹਾ ਨਹੀਂ ਖਰੀਦ ਸਕਦੇ, ਉਹ ਇੱਥੇ ਜਗ੍ਹਾ ਖਰੀਦ ਰਹੇ ਨੇ, ਘਰ ਖਰੀਦ ਰਹੇ ਨੇ, ਸਾਡੀ ਪਛਾਣ ਘਟੂਗੀ ਔਰ ਪੋਲੀਟੀਕਲ ਅਨਰੈਸਟ ਹੋਊਗੀ। ਇਹ ਗੱਲ ਤੇ ਪੰਜਾਬੀ ਗਲਤ ਨਹੀਂ ਹੈਗੇ ਜਿਹੜੇ ਲੋਕ ਇਹਨਾਂ ਦੇ, ਪਰ ਉਹਨਾਂ ਦਾ ਤਰੀਕਾ ਗਲਤ ਹੋ ਰਿਹਾ ਹੈ ਨਾ, ਉਹਨਾਂ ਦਾ ਤਰੀਕਾ ਗਲਤ ਹੋ ਰਿਹਾ। ਬਈ ਇਹ ਭਜਾਓ ਮੂਵਮੈਂਟ ਸਹੀ ਨਹੀਂ ਹੈਗੀ। ਸਰਕਾਰਾਂ ਤੇ ਪ੍ਰੈਸ਼ਰ ਪਾਉਣਾ ਬਣਦਾ ਕਿ ਤੁਸੀਂ ਪੰਜਾਬ ਦੇ ਵਿੱਚ ਇਹੋ ਜਿਹੇ ਸਖਤ ਰੂਲ ਲਾਗੂ ਕਰੋ ਕਿ ਸਾਡੀ ਇੱਥੇ ਪਛਾਣ ਜਿਹੜੀ ਹੈ ਕਾਇਮ ਰਹਿ ਸਕੇ। ਘੱਟੋ ਘੱਟ ਨੌਕਰੀਆਂ ਦੇ ਵਿੱਚ ਸਾਡੀ ਪਹਿਲ ਸਰਦਾਰੀ ਹੋਵੇ, ਸਾਨੂੰ ਨੌਕਰੀਆਂ ਪਹਿਲ ਦੇ ਆਧਾਰ ਤੇ ਮਿਲਣ, ਸਾਨੂੰ ਪ੍ਰਾਈਵੇਟ ਸੈਕਟਰ ਦੇ ਵਿੱਚ ਨੌਕਰੀਆਂ ਆਧਾਰ ਤੇ ਮਿਲਣ, ਸਾਨੂੰ ਸਾਰੀਆਂ ਫੈਸਿਲਿਟੀਜ਼।
ਜੀ,
ਬਾਹਰਲੇ ਦੇਸ਼ਾਂ ਦੇ ਵਿੱਚ ਜਦੋਂ ਪੰਜਾਬੀ ਜਾਂਦੇ ਨੇ, ਉਹ ਉੱਥੋਂ ਦੇ ਸਿਟੀਜ਼ਨ ਹੋ ਜਾਂਦੇ ਨੇ।
ਕੰਪੈਰੀਜ਼ਨ, ਕੋਈ ਕੰਪੈਰੀਜ਼ਨ ਨਹੀਂ ਹੈ। ਪਹਿਲੀ ਗੱਲ ਤਾਂ ਸਾਨੂੰ ਜਿਹੜੇ ਇਹ ਰਾਸ਼ਟਰਵਾਦੀ ਤਾਨਾ ਮਾਰਦੇ ਨੇ, ਦੇਖੋ ਜੀ ਤੁਹਾਡੇ ਲੋਕ ਪੰਜਾਬੀ ਕੈਨੇਡਾ ਬੈਠੇ ਆ। ਜਿਹੜੇ ਪੰਜਾਬੀ ਕੈਨੇਡਾ ਗਏ ਆ, ਪਹਿਲੀ ਗੱਲ ਤਾਂ ਉਹ ਬਹੁਤ ਵੱਡੇ ਚੈੱਕਸ ਤੋਂ ਲੰਘ ਕੇ ਗਏ ਆ। ਆਈਲੈਟਸ ਕਲੀਅਰ ਕੀਤਾ ਉਹਨਾਂ ਨੇ, ਔਰ ਇਸ ਤੋਂ ਬਾਅਦ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹਰ ਪੱਧਰ ਤੇ ਹੁੰਦੀ ਹੈ। ਫਿਰ ਉੱਥੇ ਜਾ ਕੇ ਮਤਲਬ ਕਿ 15-20 ਲੱਖ ਰੁਪਇਆ, 40 ਲੱਖ ਰੁਪਇਆ ਖਰਚ ਕੇ ਜਾਂਦੇ ਨੇ, ਉਹ ਉੱਥੋਂ ਦੀ ਇਕਨੋਮੀ ਦਾ ਹਿੱਸਾ ਬਣਦੇ ਨੇ। ਹੁਣ ਤਾਂ ਪੰਜਾਬ ਦਾ ਸਰਮਾਇਆ ਉਹਨਾਂ ਦੇ ਮਗਰ ਉੱਧਰ ਜਾ ਰਿਹਾ। ਕੋਈ ਕੰਪੈਰੀਜ਼ਨ ਹੀ ਨਹੀਂ ਹੈਗਾ ਇੱਕ ਪ੍ਰਵਾਸੀਆਂ ਦੇ ਇੱਥੇ ਪੰਜਾਬ 'ਚ ਆਉਣ ਦਾ, ਸਾਡੇ ਬਾਹਰ ਜਾਣ ਦਾ। ਅਸੀਂ ਕਿੰਨਾ ਕੁਝ ਕਰਕੇ ਜਾਂਦੇ ਹਾਂ ਇੱਥੇ।
ਨਹੀਂ, ਇਹ ਤਾਂ ਹੈ ਤਾਂ ਆਪਣੇ ਦੇਸ਼ ਦੇ ਲੋਕ ਨਹੀਂ ਨਾ, ਜਿਵੇਂ ਚੈੱਕ ਤਾਂ ਹੋਣਾ ਚਾਹੀਦਾ, ਜਿਵੇਂ ਤੁਸੀਂ ਕਹਿੰਦੇ ਚੈੱਕ ਹੋਣਾ ਚਾਹੀਦਾ, ਪਰ ਆਪਣੇ ਦੇਸ਼ ਦੇ ਲੋਕ ਜਿਵੇਂ ਕਹਿੰਦੇ ਕਿ ਦੁਨੀਆ ਭਰ ਦੇ ਮਜ਼ਦੂਰੋ ਇੱਕ ਹੋ ਜਾਓ, ਮਜ਼ਦੂਰ ਤਾਂ ਕਿਤੇ ਵੀ ਜਾ।
ਨਹੀਂ ਨਹੀਂ, ਇਹ ਤਾਂ ਐਵੇਂ ਕਾਮਰੇਡਾਂ ਦੀ ਮਜਬੂਰੀ ਹੈ ਨਾਰਾ ਮਾਰਨਾ, ਠੀਕ ਹੈ।
ਹੂੰ
ਕਾਮਰੇਡੀ ਸੋਚ ਹੈ ਇਹ, ਦੁਨੀਆ ਭਰ ਦੇ ਮਜ਼ਦੂਰੋ ਇੱਕ ਹੋ ਜਾਓ, ਇਹ ਉਹਨਾਂ ਦੀ ਮਜਬੂਰੀ ਹੈ। ਉਹਨਾਂ ਦਾ ਫਲਸਫਾ ਉਹਨਾਂ ਨੂੰ ਇਹੀ ਸਿਖਾਉਂਦਾ ਕਿ ਕਿਰਤੀ ਸਾਰੀ ਦੁਨੀਆ ਦੇ ਇੱਕ ਨੇ, ਠੀਕ ਹੈ, ਉਹਨਾਂ ਦੇ ਲਈ ਨਹੀਂ ਹੋ ਸਕਦਾ ਇਹ।
ਜੀ।
ਪਰ ਇਹ ਚੀਜ਼ ਪ੍ਰੈਕਟੀਕਲ ਨਹੀਂ ਹੈ। ਜੇ ਤੁਸੀਂ ਕਹੋ ਕਿ ਦੁਨੀਆ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਇਸੇ ਕਰਕੇ ਹੀ ਖੱਬੇ ਪੱਖੀ ਲਹਿਰ ਜਿਹੜੀ ਹੈ ਪੈਰ ਨਹੀਂ ਜਮਾ ਸਕੀ ਜਾਂ ਪੰਜਾਬ ਚੋਂ ਸਾਫ਼ ਹੋ ਗਈ, ਤਾਂ ਉਹਦੇ ਕਾਰਨ ਇਹ ਸੀ ਕਿ ਉਹ ਸਥਾਨਕ ਸੱਭਿਆਚਾਰਾਂ ਨੂੰ ਨਹੀਂ ਸਮਝ ਸਕਦੇ।
ਹੂੰ
ਸੱਭਿਆਚਾਰ ਜਿਹੜਾ ਉਹ ਕਿਸੇ ਵੀ ਵਿਚਾਰਧਾਰਾ ਤੋਂ ਤਾਕਤਵਰ ਤਰੀਕੇ ਨਾਲ ਕੰਮ ਕਰਦਾ ਹੈ। ਇਸੇ ਕਰਕੇ ਤਾਂ ਜਿੰਨੇ ਖੱਬੇ ਪੱਖੀ ਹੈਗੇ, ਉਹ ਸੰਤ ਸਿੰਘ ਸੇਖੋਂ ਤਾਂ ਓਪਨਲੀ ਸੱਭਿਆਚਾਰ ਨੂੰ ਮਾੜੀ ਚੀਜ਼ ਸਮਝ ਕੇ ਚੱਲਦਾ ਸੀਗਾ, ਠੀਕ ਹੈ। ਉਹ ਨਹੀਂ ਸਮਝ ਸਕਦੇ ਸੱਭਿਆਚਾਰ, ਧਰਮ ਕਿੰਨੀਆਂ ਭਾਰਤ ਵਰਗੇ ਦੇਸ਼ਾਂ 'ਚ ਕਿੰਨੀਆਂ ਤਾਕਤਵਰ ਚੀਜ਼ਾਂ ਨੇ।
ਹੂੰ
ਦੇਸ਼ ਦੀ ਗੱਲ ਕਰਦੇ ਹੋ, ਪਹਿਲੀ ਗੱਲ ਤੁਸੀਂ ਦੇਸ਼ ਦਾ ਕਨਸੈਪਟ ਵੀ ਸਮਝ ਲਓ। ਆਫ ਕੋਰਸ ਸਾਡਾ ਦੇਸ਼ ਇੱਕ ਹੈ, ਲੇਕਿਨ ਇਹ ਦੇਸ਼ ਨੂੰ ਤੁਸੀਂ ਜਿਵੇਂ ਦੇਸ਼ ਦੇ ਰਾਸ਼ਟਰ ਦੇ ਤੌਰ ਤੇ ਡਿਫਾਈਨ ਕਰ ਰਹੇ ਹੋ, ਉਹ ਸਹੀ ਚੀਜ਼ ਨਹੀਂ ਹੈ। ਇਹ ਯੂਨੀਅਨ ਆਫ ਸਟੇਟਸ ਹੈ। ਸਾਡਾ ਸੰਵਿਧਾਨ ਇਸ ਨੂੰ ਇੱਕ ਦੇਸ਼ ਨਹੀਂ, ਇਹਨੂੰ ਦੇਸ਼ ਜੇ ਕਹਿੰਦਾ ਤਾਂ ਉਹ ਯੂਨੀਅਨ ਆਫ ਸਟੇਟਸ ਨਾਲ ਕਹਿ ਕੇ ਚੱਲਦਾ ਕਿ ਇਹ ਕੁਝ ਰਾਜਾਂ ਦਾ ਸਮੂਹ ਹੈ, ਸੰਘ ਹੈ।
ਜੀ।
ਸਾਡਾ ਫੈਡਰਲ ਸਿਸਟਮ ਹੈ। ਹਰੇਕ ਸੂਬੇ ਨੂੰ ਆਪਣਾ ਸੱਭਿਆਚਾਰ, ਆਪਣੀ ਭਾਸ਼ਾ, ਆਪਣੇ ਤਰੀਕੇ ਨਾਲ ਆਪਣੀ ਇਕਨੋਮੀ ਚਲਾਉਣ ਦੀ ਪੂਰੀ ਦੀ ਪੂਰੀ ਸੰਵਿਧਾਨ ਇਜਾਜ਼ਤ ਦਿੰਦਾ।
ਹੂੰ
ਮਤਲਬ ਕਿ ਅਸੀਂ ਕਹਿ ਸਕਦੇ ਹਾਂ ਕਿ ਸਾਨੂੰ ਇਸ ਭਈਆਂ ਦੀ ਲੋੜ ਨਹੀਂ ਤੇ ਸਾਨੂੰ ਸੰਵਿਧਾਨ ਰੋਕ ਨਹੀਂ ਸਕਦਾ। ਦੇਸ਼ ਦੇ ਨਾਮ ਤੇ ਤੁਸੀਂ ਰੋਕ ਨਹੀਂ ਸਕਦੇ ਸਾਨੂੰ।
ਹੂੰ
ਇਹ ਠੀਕ ਹੈ ਕਿ ਇਹ ਸਾਰਾ ਦੇਸ਼ ਇਦਾਂ ਹੀ ਚੱਲ ਰਿਹਾ, ਅਸੀਂ ਉੱਧਰ ਜਾਂਦੇ ਹਾਂ, ਸਾਡੇ ਕੋਲੇ ਆਉਂਦੇ ਆ, ਇਹ ਬਹੁਤ ਵਧੀਆ ਚੀਜ਼ ਹੈ। ਮੈਂ ਇਸ ਚੀਜ਼ ਨੂੰ ਕੰਡੈਮ ਨਹੀਂ ਕਰਦਾ, ਪਰ ਜਦੋਂ ਕਿਤੇ ਪਛਾਣ ਨੂੰ ਖਤਰਾ ਆਊਗਾ ਤਾਂ ਕੋਈ ਸੂਬਾ ਇਸ ਗੱਲ ਦੇ ਉੱਪਰ ਰੂਲ ਬਣਾ ਸਕਦਾ, ਇਸ ਦੇ ਉੱਪਰ ਕੋਈ ਦੋ ਰਾਏ ਨਹੀਂ ਹੈ।
ਹੂੰ
ਕਿਉਂ? ਕਿਉਂਕਿ ਯੂਨੀਅਨ ਆਫ ਸਟੇਟਸ ਆ। ਸਾਡੀ ਪੰਜਾਬੀ ਭਾਸ਼ਾ, ਸਾਡੀ ਪੰਜਾਬੀ ਪਛਾਣ, ਸਾਡਾ ਸੱਭਿਆਚਾਰ, ਅਸੀਂ ਇਸ ਨੂੰ ਬਚਾਉਣ ਦਾ ਹਰ ਹੱਕ ਰੱਖਦੇ ਹਾਂ। ਇਹਦੇ ਵਿੱਚ ਕੋਈ ਸੰਵਿਧਾਨ ਦਖਲ ਨਹੀਂ ਦਿੰਦਾ, ਸੰਵਿਧਾਨ ਇਸ ਨੂੰ ਇਜਾਜ਼ਤ ਦਿੰਦਾ। ਤੁਹਾਨੂੰ ਪਤਾ ਦੇਸ਼ ਵਿੱਚ ਕਈ ਸੂਬੇ ਅਜਿਹੇ ਨੇ ਜਿਨ੍ਹਾਂ ਦਾ ਵੱਖਰਾ ਝੰਡਾ ਆ। ਉਹਨਾਂ ਨੇ ਧੱਕੇ ਨਾਲ ਝੰਡਾ ਨਹੀਂ ਬਣਾਇਆ ਹੋਇਆ, ਦੇਸ਼ ਦੇ ਸੰਵਿਧਾਨ ਦੇ ਵਿੱਚ ਇਹ ਪ੍ਰੋਵੀਜ਼ਨ ਪਈ ਹੈ ਤਾਂ ਹੀ ਉਹਨਾਂ ਨੇ ਬਣਾਇਆ ਨਾ।
ਜੀ।
ਜੰਮੂ ਐਂਡ ਕਸ਼ਮੀਰ ਨੂੰ ਹੁਣ ਤੱਕ ਵੱਖਰਾ ਸੰਵਿਧਾਨ ਦਿੱਤਾ ਗਿਆ, ਉਹਨਾਂ ਦੇ ਦੋ ਪਾਸਪੋਰਟ ਰੱਖਦੇ ਰਹੇ ਉਹ।
ਹੂੰ
ਹੁਣੇ ਹੀ ਜਾ ਕੇ ਧਾਰਾ 370 ਆਰਟੀਕਲ ਜਿਹੜਾ ਹਟਾਇਆ ਗਿਆ, ਪਹਿਲਾਂ ਤਾਂ ਉਹਨਾਂ ਕੋਲ ਇਹ ਵੀ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਸੀਗਾ, ਠੀਕ ਹੈ।
ਜੀ।
ਔਰ ਕਈ ਸੂਬਿਆਂ ਨੇ ਹਿਮਾਚਲ ਦੀ, ਉੱਥੇ ਤੁਸੀਂ ਮੈਨੂੰ ਨਹੀਂ ਲੱਗਦਾ ਕਿ ਜਗ੍ਹਾ ਖਰੀਦ ਸਕਦੇ ਹੋ, ਤੇ ਬਸ ਫਿਰ।
ਨਹੀਂ ਖਰੀਦ ਸਕਦੇ। ਜਿਵੇਂ ਆ ਇੱਕ ਜਿਹੜਾ ਇਹ ਘਟਨਾ ਤੁਸੀਂ ਦੇਖੀ ਹੈ, ਚਰਚਾ 'ਚ ਰਹੀ, ਉਸ ਮਾਸੂਮ ਬੱਚੇ ਦਾ ਕਤਲ ਕਰ ਦਿੱਤਾ ਜਾਂਦਾ। ਜਿਹੜਾ ਕ੍ਰਾਈਮ ਕਰਨ ਵਾਲਾ ਉਹ ਕਿਸੇ ਜਾਤ ਦਾ, ਕਿਸੇ ਮਜ਼ਹਬ ਦਾ, ਕਿਸੇ ਧਰਮ ਦਾ, ਕਿਉਂਕਿ ਉਹ ਤਾਂ ਕਾਤਲ ਹੈ, ਮੁਜਰਮ ਹੈ, ਉਹਦਾ ਹੋ ਸਕਦਾ ਤੁਹਾਨੂੰ ਲੱਗਦਾ ਕਿ ਇੱਕ ਕਮਿਊਨਿਟੀ ਦੇ ਕਿਸੇ ਇੱਕ ਬੰਦੇ ਨੇ ਕਰਤਾ ਘਟਨਾ, ਗਲਤ ਕੰਮ ਕਰਿਆ ਤਾਂ ਸਾਰੀ ਕਮਿਊਨਿਟੀ ਜ਼ਿੰਮੇਵਾਰ ਹੋ?
ਨਹੀਂ ਨਹੀਂ ਨਹੀਂ, ਇਹ ਤਾਂ ਬਿਲਕੁਲ ਹੀ ਹੋਛੀ ਸੋਚ ਹੈ।
ਠੀਕ ਹੈ, ਮਾੜੇ ਚੰਗੇ ਬੰਦੇ ਹਰ ਕਮਿਊਨਿਟੀ 'ਚ ਹੋ ਸਕਦੇ ਨੇ, ਹਰ ਧਰਮ 'ਚ ਹੋ ਸਕਦੇ ਨੇ, ਹਰ ਸਮਾਜ 'ਚ ਹੋ ਸਕਦੇ ਨੇ, ਹਰ ਖਿੱਤੇ 'ਚ ਹੋ ਸਕਦੇ ਨੇ। ਮਤਲਬ ਕਿ ਉਹਨਾਂ ਕਰਕੇ ਪੂਰੀ ਕਮਿਊਨਿਟੀ ਨੂੰ ਜੇ ਤੁਸੀਂ ਇਸ ਚੀਜ਼ ਨੂੰ ਕਹੋ ਤਾਂ ਫਿਰ ਜਿਹੜਾ ਪਿੱਛੋਂ ਜੇ ਪੰਜਾਬੀ ਟਰੱਕ ਡਰਾਈਵਰ ਜਿਹੜਾ ਸਾਡੇ ਮੁੰਡੇ ਕੋਲੋਂ ਗਲਤੀ ਹੋ ਗਈ ਤੇ 3 ਮੁੰਡੇ ਮਾਰੇ ਗਏ, ਤਾਂ ਉੱਥੇ ਫਿਰ ਅਸੀਂ ਕਿਵੇਂ ਜਸਟੀਫਾਈ ਕਰਾਂਗੇ ਕਿ ਜਿਹੜਾ ਅਮਰੀਕਾ ਇਸ ਵੇਲੇ ਸਰਦਾਰਾਂ ਨੂੰ ਤੇ ਹੇਟ ਕਰਨ ਲੱਗ ਪਿਆ ਡਰਾਈਵਰਾਂ ਦੇ ਖਿਲਾਫ, ਇੱਕ ਬੰਦੇ ਦੀ ਗਲਤੀ ਪੂਰੀ ਸਿੱਖ ਡਰਾਈਵਰ ਕਮਿਊਨਿਟੀ ਨੂੰ ਤਾਂ ਦਿੱਤੀ ਨਹੀਂ ਜਾ ਸਕਦੀ ਨਾ।
ਜੀ।
ਸੋ ਇਹ ਤਾਂ ਸੋਚ ਹੀ ਗਲਤ ਹੈ ਵੀ ਇੱਕ ਬੰਦਾ ਕ੍ਰਿਮੀਨਲ ਹੈਗਾ ਤੇ ਉਸ ਦੇ ਕਰਕੇ ਤੁਸੀਂ ਸਾਰੇ ਭਈਆਂ ਨੂੰ ਮਤਲਬ ਕਿ ਟਾਰਗੇਟ ਕਰੋ ਜਾਂ ਸਾਰੇ ਪੂਰਬੀ ਲੇਬਰ ਨੂੰ ਟਾਰਗੇਟ ਕਰੋ, ਇਹ ਗਲਤ ਸੋਚ ਹੈ। ਹਾਂ, ਲੇਕਿਨ ਇੱਥੇ ਇੱਕ ਬਹੁਤ ਵੱਡਾ ਸਵਾਲ ਹੈ ਕਿ ਇਸ ਦੇਸ਼ ਦੇ ਵਿੱਚ ਸਾਰੇ ਦੇਸ਼ ਨੂੰ ਹੀ ਚਾਹੀਦਾ, ਲੇਕਿਨ ਪੰਜਾਬ ਨੂੰ ਖਾਸ ਤੌਰ ਤੇ ਲੋੜ ਹੈ ਕਿਉਂਕਿ ਬਾਰਡਰ ਸਟੇਟ ਹੈ।
ਜੀ।
ਸਾਡੇ ਉੱਤੇ ਅਕਸਰ ਇਲਜ਼ਾਮ ਲੱਗਦਾ ਕਿ ਅਸੀਂ ਅੱਤਵਾਦੀ ਹਾਂ, ਠੀਕ ਹੈ, ਸਾਨੂੰ ਹੀ ਦੇਸ਼ ਦੇ ਵੱਖਰੇ ਤਰੀਕੇ ਨਾਲ ਦੇਖਿਆ ਜਾਂਦਾ ਹੈ। ਤਾਂ ਇਹੋ ਜਿਹੀ ਸਟੇਟ ਦੇ ਵਿੱਚ ਪੰਜਾਬ ਸਰਕਾਰ ਨੂੰ ਬਿਲਕੁਲ ਹੱਕ ਹੈ ਕਿ ਉਹ ਇੱਕ ਸਿਸਟਮ ਬਣਾਵੇ ਕਿ ਜੇ ਇੱਥੇ ਕੋਈ ਬਾਹਰੋਂ ਪ੍ਰਵਾਸੀ ਆਉਂਦਾ, ਅਸੀਂ ਉਸ ਦੀ ਪੁਲਿਸ ਵੈਰੀਫਿਕੇਸ਼ਨ ਨੂੰ ਮਸਟ ਕਰ ਦਈਏ। ਰੈਦਰ ਉਹਨਾਂ ਨੂੰ ਕਾਨੂੰਨ ਬਣਾ ਦੇਣਾ ਚਾਹੀਦਾ ਕਿ ਜੇ ਇੱਥੋਂ ਦਾ ਕੋਈ ਬੰਦਾ ਬਿਨਾਂ ਪੁਲਿਸ ਵੈਰੀਫਿਕੇਸ਼ਨ ਕਿਸੇ ਨੂੰ ਜੌਬ ਦਿੰਦਾ ਤੇ ਅਸੀਂ ਉਸ ਤੇ ਵੀ ਪਰਚਾ ਪਾ ਦਿਆਂਗੇ। ਚੰਡੀਗੜ੍ਹ ਦੇ ਵਿੱਚ ਸਾਨੂੰ ਵਾਰ-ਵਾਰ ਇੰਸਟਰਕਸ਼ਨਸ ਆਉਂਦੀਆਂ ਨੇ ਕਿ ਤੁਸੀਂ ਕਿਸੇ ਵੀ ਬੰਦੇ ਨੂੰ ਵੀ ਕੰਮ ਤੇ ਰੱਖਣਾ, ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਜ਼ਰੂਰੀ ਹੈ ਔਰ ਬਹੁਤ ਸੌਖੀ ਹੈ। ਤਾਂ ਪੁਲਿਸ ਵੈਰੀਫਿਕੇਸ਼ਨ ਜਿਹੜੀ ਹੈ ਇਸ ਵੇਲੇ ਪੰਜਾਬ 'ਚ ਮਸਟ ਹੋਣੀ ਚਾਹੀਦੀ ਹੈ ਤਾਂ ਕਿ ਇਹੋ ਜਿਹੇ ਕ੍ਰਿਮੀਨਲ ਲੋਕ ਨਾ ਆ ਸਕਣ, ਜਾਂ ਸਾਨੂੰ ਘੱਟੋ ਘੱਟ ਪਤਾ ਤਾਂ ਹੋਵੇ, ਅਸੀਂ ਸਾਵਧਾਨ ਤਾਂ ਹੋਈਏ ਉਹਨਾਂ ਬਾਰੇ। ਕਿਉਂਕਿ ਜਿਹੜੇ ਤੁਸੀਂ ਕਹਿੰਦੇ ਹੋ ਕੈਨੇਡਾ 'ਚ ਪੰਜਾਬੀ ਜਾ ਕੇ, ਉਹਨਾਂ ਦੀ ਜਿੰਨੇ ਵੱਡੇ ਲੈਵਲ ਤੇ ਪੁਲਿਸ ਵੈਰੀਫਿਕੇਸ਼ਨ ਹੁੰਦੀ ਆ, ਤੁਸੀਂ ਸੋਚ ਵੀ ਨਹੀਂ ਸਕਦੇ।
ਜੀ।
ਜੇ ਇੱਧਰ ਮਾਮੂਲੀ ਜਿਹਾ ਵੀ ਉਸਨੇ ਕ੍ਰਾਈਮ ਕੀਤਾ ਹੋਇਆ, ਉੱਧਰ ਉਸ ਨੂੰ ਉਹ ਨਹੀਂ ਮਿਲਦੀ ਸਿਟੀਜ਼ਨਸ਼ਿਪ, ਤਾਂ ਭੁੱਲ ਜਾਓ, ਉਹਨੂੰ PR ਵੀ ਨਹੀਂ ਮਿਲਦੀ। ਵਾਰ-ਵਾਰ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ ਉਹਦੀ, ਹਰ ਵਾਰ ਹੁੰਦੀ ਹੈ। ਪਹਿਲਾਂ ਉਸ ਦੀ ਉੱਥੇ ਪਹੁੰਚਣ ਤੱਕ ਹੁੰਦੀ ਹੈ, ਜਦੋਂ ਵੀਜ਼ਾ ਅਪਲਾਈ ਕਰਦਾ ਵੀਜ਼ਾ ਮਿਲਣ ਤੇ ਹੁੰਦੀ ਹੈ, ਫਿਰ ਜਦੋਂ PR ਹੁੰਦਾ ਫਿਰ ਹੁੰਦੀ ਹੈ, ਫਿਰ ਜਦੋਂ ਉਸ ਨੂੰ ਸਿਟੀਜ਼ਨਸ਼ਿਪ ਮਿਲਦੀ ਹੈ ਫਿਰ ਉਹਦੀ ਵੈਰੀਫਿਕੇਸ਼ਨ ਹੁੰਦੀ ਹੈ। ਇੰਨੇ ਲੈਵਲ ਤੇ ਪੰਜਾਬੀਆਂ ਦੀ ਬਾਹਰ ਵੈਰੀਫਿਕੇਸ਼ਨ ਹੁੰਦੀ ਹੈ, ਕਿਉਂ ਨਹੀਂ ਸਾਨੂੰ ਪੰਜਾਬੀਆਂ ਨੂੰ ਬਿਲਕੁਲ ਹੱਕ ਹੈ ਕਿ ਅਸੀਂ ਇੱਥੇ ਵੈਰੀਫਿਕੇਸ਼ਨ ਕਰੀਏ, ਸਗੋਂ ਇੱਕ ਕਾਨੂੰਨ ਹੁਣ ਆ ਜਾਣਾ ਚਾਹੀਦਾ।
ਜੀ। ਪਰ ਜਿਵੇਂ ਇੱਕ ਇਹ ਵੀ ਮਾਨਸਿਕਤਾ ਵੀ ਕੋਈ ਇੱਕ ਬਹਾਦਰ ਹੈ ਕਿਸੇ ਕੌਮ ਦਾ ਬੰਦਾ ਤਾਂ ਸਾਰੀ ਕੌਮ ਬਹਾਦਰ ਹੋ ਜਾਂਦੀ ਹੈ।
ਨਹੀਂ, ਬਿਲਕੁਲ ਇਹੋ ਜਿਹੀ ਗੱਲ
ਜਿਵੇਂ ਆਪਾਂ ਕ੍ਰਾਈਮ ਵਾਲੇ ਮਸਲੇ ਤੇ ਕਿਹਾ ਕਿ ਵੀ ਸਾਰੀ ਕੌਮ ਜ਼ਿੰਮੇਵਾਰ ਨਹੀਂ, ਕਮਿਊਨਿਟੀ ਇਕੱਲੀ ਜ਼ਿੰਮੇਵਾਰ ਨਹੀਂ, ਇੱਕ ਬਹਾਦਰ ਬੰਦਾ ਜੇ ਕੋਈ ਬਹਾਦਰੀ ਕਰਦਾ ਹੈ ਤਾਂ ਉਹ ਸਾਰੀ ਕੌਮ ਦੇ ਹਿੱਸੇ ਵੀ ਆ ਜਾਂਦਾ ਵੀ ਯਾਰ ਇਹ
ਨਹੀਂ, ਇੱਦਾਂ ਨਹੀਂ ਹੁੰਦਾ, ਸਾਰੀ ਕੌਮ ਦੇ ਹਿੱਸੇ ਨਹੀਂ ਆਉਂਦਾ। ਸਿੱਖਾਂ ਦੇ ਵਿੱਚ ਅਸੀਂ ਮੰਨਦੇ ਹਾਂ ਸਿੱਖਾਂ 'ਚ ਕਿੰਨੇ ਮਹਾਨ ਸੂਰਮੇ ਯੋਧੇ ਹੋਏ ਨੇ, ਸਾਡੇ ਗੁਰੂ ਪੀਰ ਹੋਏ ਨੇ, ਸਿੱਖਾਂ ਦੇ ਵਿੱਚ ਮਹਾਨ ਗੱਦਾਰ ਵੀ ਤਾਂ ਹੋਏ ਨੇ, ਹੈ ਨਾ।
ਮਤਲਬ ਕਹਿ ਦਿੱਤਾ ਜਾਂਦਾ,
ਸਿੱਖਾਂ ਨੇ ਬਹੁਤ, ਜੇ ਮਤਲਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਾਂ ਗਿਆ ਹੀ ਇਹਨਾਂ ਗੱਦਾਰਾਂ ਦੇ ਚੱਕਰ ਦੇ ਵਿੱਚ।
ਜੀ।
ਲਾਲ ਸਿੰਘ ਤੇ ਤੇਜਾ ਸਿੰਘ, ਗੁਰੂ ਗੋਬਿੰਦ ਸਿੰਘ ਦੀ ਫੌਜ ਦੇ ਵਿੱਚ ਵੀ ਪਹਾੜਾ ਸਿੰਘ ਨਾਮ ਦਾ ਇੱਕ ਬੰਦਾ ਸੀਗਾ, ਠੀਕ ਹੈ। ਸੋ ਗੱਦਾਰ ਵੀ ਹੁੰਦੇ ਨੇ ਹਰ ਕਮਿਊਨਿਟੀ ਵਿੱਚ, ਇਹ ਇਸ ਨੂੰ ਜਨਰਲਾਈਜ਼ ਨਹੀਂ ਕੀਤਾ ਜਾ ਸਕਦਾ ਕਿ ਇੱਕ ਕੌਮ ਨੇ ਬੰਦੇ ਨੇ ਗਲਤ ਕੰਮ ਕੀਤਾ ਉਹਦੀ ਸਾਰੀ ਕਮਿਊਨਿਟੀ ਸ਼ੱਕੀ ਹੋ ਜੇ, ਇੱਕ ਬੰਦਾ ਬਹਾਦਰ ਹੈ ਸਾਰੀ ਕਮਿਊਨਿਟੀ ਕਹੀਏ ਬਹਾਦਰਾਂ ਦੀ ਕਮਿਊਨਿਟੀ ਹੈ, ਨਹੀਂ, ਇੱਦਾਂ ਨਹੀਂ।
ਫਿਰ ਨਫ਼ਰਤੀ ਬੀਜ ਬੀਜਣ ਵਾਲੇ ਕੌਣ ਨੇ? ਨਫ਼ਰਤੀ ਬੀਜ ਜਿਹੜੇ ਬੀਜੇ ਜਾ ਰਹੇ ਨੇ ਇਸ ਸਮੇਂ, ਜਿੱਥੇ ਮੁਹੱਬਤ ਦੀ ਗੱਲ ਕਰਨੀ ਆ, ਤੁਹਾਨੂੰ ਲੱਗਦਾ ਨਾ ਕਿ ਮੁਹੱਬਤ ਦੀ ਗੱਲ ਹੋਣੀ ਚਾਹੀਦੀ ਹੈ, ਪਿਆਰ ਦੀ ਗੱਲ ਹੋਣੀ ਚਾਹੀਦੀ?
ਆਫ ਕੋਰਸ ਹੋਣੀ ਚਾਹੀਦੀ ਹੈ। ਔਰ ਰਾਜਨੀਤਿਕ ਇਸ ਵੇਲੇ ਰਾਜਨੀਤੀ ਦੇਸ਼ ਨੂੰ ਨਾ ਬਹੁਤ ਬੁਰੀ ਤਰ੍ਹਾਂ ਡਰਾਈਵ ਕਰ ਰਹੀ ਹੈ, ਪੰਜਾਬ ਨੂੰ, ਦੇਸ਼ ਨੂੰ ਰਾਜਨੀਤੀ ਬੁਰੀ ਤਰ੍ਹਾਂ ਚਲਾ ਰਹੀ ਹੈ ਔਰ ਉਹਨੇ ਬਹੁਤ ਨੁਕਸਾਨ ਕੀਤਾ ਹੈ ਨਾ। ਇਸ ਵੇਲੇ ਮਤਲਬ ਕਿ ਮੈਂ ਪਤਾ ਨਹੀਂ, ਮੈਨੂੰ ਇੱਦਾਂ ਲੱਗਦਾ ਕਿ ਮੇਰੀ ਜਿੰਨੀ ਕੁ ਉਮਰ ਹੋਈ ਹੈ ਆਪਣੀ 60 ਸਾਲ ਦੀ ਉਮਰ ਦੇ ਵਿੱਚ ਮੈਂ ਵਰਸਟ ਰਾਜਨੀਤਿਕ ਦੌਰ ਦੇਖ ਰਹੇ ਹਾਂ। ਮੈਂ ਕਹਿੰਦਾ ਕਿ ਆਪਰੇਸ਼ਨ ਬਲੂ ਸਟਾਰ ਦੇ ਆਸੇ-ਪਾਸੇ ਵੀ ਜਿਹੜੀ ਗੜਬੜ ਸੀਗੀ, ਉਹਦੇ ਵੀ ਕਿਤੇ ਨਾ ਕਿਤੇ ਮਾੜੇ ਮੋਟੇ ਐਥਿਕਸ ਹੁੰਦੇ ਸੀ, ਚਾਰ ਬੰਦੇ ਨਿਕਲ ਆਣੇ। ਹੁਣ ਤਾਂ ਲੀਡਰਾਂ ਨੇ ਮਤਲਬ ਕਿ ਇਦਾਂ ਲੱਗਦਾ ਕਿ ਜਿਵੇਂ ਸ਼ਰਮ ਹੀ ਲਾਹਤੀ। ਹਰ ਇੱਕ ਨੂੰ ਪੈਸੇ ਦੀ ਅੰਨੀ ਪਈ ਹੋਈ ਹੈ, ਹਰ ਕੋਈ ਬੰਦਾ ਮਤਲਬ ਕਿ ਅੰਨ੍ਹੇਵਾਹ ਪੈਸੇ ਕਮਾ ਰਿਹਾ, ਔਰ ਉਹਦੇ ਲਈ ਭਾਵੇਂ ਰਾਸ਼ਟਰਵਾਦ ਵਰਤਣਾ ਪਵੇ, ਧਰਮ ਨੂੰ ਵਰਤਣਾ ਪਵੇ, ਠਾਹ ਠਾਹ ਵਰਤੀ ਤੁਰੀ ਜਾਂਦੇ, ਔਰ ਝੂਠ ਬੋਲਣ ਵਾਲਾ ਅੱਤ ਹੋਇਆ ਪਿਆ। ਮੀਡੀਏ ਦੀ ਵਿਕਾਊਪੁਣੇ ਨੇ ਸਿਚੁਏਸ਼ਨ ਇੰਨੀ ਵਰਸਟ ਬਣਾਤੀ ਦੇਸ਼ ਵਿੱਚ, ਸਾਨੂੰ ਸੱਚ ਹੀ ਪਤਾ ਲੱਗਣੋਂ ਹਟ ਗਿਆ ਕੀ ਸੱਚ ਹੈ, ਕੀ ਝੂਠ ਹੈ। ਜਿਹੜੀ ਸਰਕਾਰਾਂ ਦੀ ਹੈ, ਖਰਚ ਦਿਓ ਪੈਸੇ ਤੇ ਮੀਡੀਆ ਖਰੀਦ ਲਓ, ਫਿਰ ਮੀਡੀਆ ਦਿਨ ਰਾਤ ਮਤਲਬ ਕਿ ਸੱਚ ਨੂੰ ਝੂਠ ਬਣਾਉਣ ਤੇ ਲੱਗਿਆ ਹੋਇਆ। ਕਿੰਨੇ ਕੁ ਲੋਕ ਨੇ ਜਿਹੜੇ ਬੋਲਣ ਵਾਲੇ ਮਗਰ ਰਹਿ ਜਾਂਦੇ ਨੇ, ਔਰ ਜੇ ਕੋਈ ਬੋਲਦਾ ਮੇਰੇ ਵਰਗਾ ਸੋਸ਼ਲ ਮੀਡੀਆ ਤੇ, ਸਰਕਾਰਾਂ ਭੜਕ ਜਾਂਦੀਆਂ ਨੇ, ਇਹ ਫੇਸਬੁੱਕੀ ਵਿਦਵਾਨ ਹੈ। ਮਤਲਬ ਕਿ ਇਹ ਲਾਹਣਤੀ ਸੋਚ ਹੁਣ ਹੋ ਚੁੱਕੀ ਹੈ। ਬੇਸਿਕਲੀ ਤਾਂ ਹੁਣ ਲਾਹਣਤੀ ਸੋਚ ਸਾਡੇ ਲੀਡਰਾਂ ਦੀ ਹੋ ਚੁੱਕੀ ਹੈ। ਉਹ ਧੱਕਾ ਵੀ ਕਰਦੇ ਨੇ, ਉਹ ਚਾਹੁੰਦੇ ਨੇ ਕਿ ਤੁਸੀਂ ਅੱਗੋਂ ਆਵਾਜ਼ ਵੀ ਨਹੀਂ ਚੱਕਣੀ। ਇਹ ਇੱਕ ਅਨਡਿਕਲੇਅਰਡ ਡਿਕਟੇਟਰਸ਼ਿਪ ਹੈ ਦੇਸ਼ ਦੇ ਵਿੱਚ ਅਸੀਂ ਜਿਹੜੀ ਦੇਖ ਰਹੇ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ ਇਸ ਪ੍ਰੋਗਰਾਮ 'ਚ ਆਉਣ ਲਈ, ਚਰਚਾ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
Thank you happy ਜੀ।